ਜਿੰਦਰਾ ਵੱਜਾ ਏ। ਇਹ ਕਿੱਥੇ ਚਲ ਗਈਆਂ ਨੂੰਹ ਸੱਸ? ਬਣਦੀ ਤੇ ਇਹਨਾਂ ਦੀ ਹੈਗੀ ਨਹੀਂ ਆਪਸ 'ਚ, ਤੇ ਇਕੱਠੀਆਂ ਇਹਨਾਂ ਕਿੱਥੇ ਜਾਣਾ ਸੀ?
ਹੁਣ ਮੰਨ ਲਾ ਗੁਰਲੀਨ, ਤੈਨੂੰ ਜਦੋਂ ਭੂਆ ਕੋਈ ਗੱਲ ਕਰੇ ਤੇ ਤੂੰ ਚਾਰ ਦਿਨ ਉਹ ਗੱਲ ਨਹੀਂ ਭੁੱਲਦੀ ਹੈਗੀ, ਤੇ ਮਿੰਟ ਕੁ ਬਾਅਦ ਝੋਲਾ ਫੜ ਕੇ ਆਹਨੀ ਵੀ ਮੈਂ ਚੱਲੀ ਆਂ ਪੇਕੇ, ਚੱਲੀ ਆਂ ਪੇਕੇ।
ਉਹਨਾਂ ਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵੀ ਕਵਲ ਨੂੰ ਕਿੱਦਾਂ ਉਹਨਾਂ ਗੱਲ ਕਰਤੀ। ਕਵਲ ਤੇ ਕਿਤੇ ਸੀ ਕਰਨ ਵਾਲੀ ਨਹੀਂ। ਨਾਲੇ ਮੈਂ ਆਪ ਕਹਿਣ ਡਈ ਆ, ਲੋਕਾਂ ਕਹਿਣਾ ਮਾਂ ਪਿਓ ਹੈ ਨਹੀਂ ਆ ਤੇ।
ਤੁਸੀਂ ਆਂਦੇ ਸੀ ਵੀ ਪਿੰਦਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਣਾ, ਵੇਖ ਲਓ ਕਿੰਨਾ ਹਨੇਰਾ ਹੋ ਗਿਆ ਵਾ। ਪੁੱਠੇ ਕੰਮ ਕਰਦੇ ਹੋ ਤੁਸੀਂ।
ਏਡੀ ਔਖੀ ਕਿਉਂ ਹੋਣ ਡਈ ਆ? ਤੁਹਾਡੇ ਭਲੇ ਵਾਸਤੇ ਮੈਂ ਡਈ ਆਖਣ, ਤੇ ਨਾਲੇ ਮੁੰਡੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਮੈਂ ਤੇ ਮੰਮੀ ਉਹਨਾਂ ਨੂੰ ਸਾਰੀ ਗੱਲ ਦੱਸਣੀ ਆ ਵੀ ਕਿੱਥੇ ਤੁਸੀਂ ਮੈਨੂੰ ਲੈ ਕੇ ਗਏ ਹੋ।
ਮੇਰੀ ਸੁਣ ਗੱਲ, ਨੂੰਹ ਸੱਸ ਦਾ ਸੌ ਪਰਦਾ ਹੁੰਦਾ ਵਾ ਆਪਣੇ ਪੁੱਤਰਾਂ ਦੇ ਨਾਲ, ਤੂੰ ਧੀਆਂ ਵਰਗੀ ਐ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਆ। ਕਰਦੀ ਵੀ ਤੁਹਾਡੇ ਭਲੇ ਵਾਸਤੇ ਆ ਵੀ ਤੈਨੂੰ ਖਰੇ ਕਿਉਂ ਇੰਨਾ ਬੁਰਾ ਲੱਗਦਾ ਵਾ।
ਮੰਮੀ, ਪਰ ਮੈਨੂੰ ਆਹ ਕੰਮ ਨਹੀਂ ਨਾ ਚੰਗੇ ਲੱਗਦੇ ਜਿਹੜੇ ਤੁਸੀਂ ਕਰਨ ਦੇ। ਓਦਾਂ ਤੇ ਅਸੀਂ ਤੁਹਾਡੇ ਤੋਂ 1 ਰੁਪਈਆ ਮੰਗ ਲਈਏ, ਤੁਸੀਂ ਸਾਨੂੰ ਦੇ ਕੇ ਨਹੀਂ ਰਾਜੀ ਹੁੰਦੇ, ਤੇ ਉੱਥੇ ਅੱਜ ਤੁਸੀਂ 5 ਰੁਪਈਆਂ ਦੀ ਦੇ ਆਏ ਹੋ, ਉਹਨਾਂ ਨੂੰ ਦੇਣ ਨੂੰ ਤੁਸੀਂ ਚੰਗੇ ਭਲੇ ਹੋ।
ਨਹੀਂ, ਮੇਰੀ ਸੁਣ ਗੱਲ, ਬਹੁਤੀਆਂ ਗੱਲਾਂ ਨਾ ਕਰ। ਮੈਨੂੰ ਕੁਝ ਅੱਗੋਂ ਦਿਸਦਾ ਹੋਏ ਨਾ ਤੇ ਮੈਂ ਤੈਨੂੰ ਕਦੇ ਵੀ ਨਾ ਆਖਾਂ। ਮੈਨੂੰ ਕੁਝ ਅੱਗੋਂ ਦਿਸਦਾ ਨਹੀਂਗਾ। ਤੇ ਨਾਲੇ ਤੁਹਾਡੇ ਨਾਲੋਂ ਮੈਨੂੰ ਪੈਸੇ ਚੰਗੇ ਨੇ, ਇਹੋ ਜਿਹੇ ਪੈਸੇ ਮੈਂ ਤੁਹਾਡੇ ਦੇ ਉੱਤੋਂ ਦੀ ਵਾਰ ਦਵਾਂ।
ਬੜੇ ਮੰਮੀ ਤੁਸੀਂ ਸਾਡੇ ਉੱਤੋਂ ਦੀ ਵਾਰਦੇ ਹੋ ਨਾ, ਜਿੱਥੇ ਸਾਨੂੰ ਲੋੜ ਹੁੰਦੀ ਹੈ ਉੱਥੇ ਤੇ ਤੁਸੀਂ ਛੱਤੀ ਛੱਤੀ ਗੱਲਾਂ ਸੁਣਾਉਂਦੇ ਆ। ਆਹ ਫਾਲਤੂ ਦੇ ਦੇ ਤੁਸੀਂ ਖਰਚੇ ਕਰਨ। ਵੇਖ ਲਿਓ, ਕੁਝ ਨਹੀਂ ਹੋਣਾ ਇਹਦੇ ਨਾਲ। ਜਦੋਂ ਮਹਾਰਾਜ ਨੇ ਝੋਲੀ ਭਰਨੀ ਹੋਈ ਨਾ, ਉਦੋਂ ਹੀ ਭਰਨੀ ਹੈ। ਤਾਂ ਹੀ ਆ ਜਿੱਥੇ ਮਰਜ਼ੀ ਤੁਰੇ ਫਿਰੋ, ਕੁਝ ਨਹੀਂ ਹੋਣਾ ਇਹਨਾਂ।
ਅੱਛਾ, ਫਿਰ ਤੇ ਤੂੰ ਬੜੀ ਸਿਆਣੀ ਐ, ਹੈਂ? ਤੇਰੇ ਭਲੇ ਵਾਸਤੇ ਕੋਈ ਰਾਹ ਪਾਉਂਦਾ ਵਾ, ਤੂੰ ਤੇ ਐਉਂ ਜਿਹੇ ਰਾਹ ਤੋਂ ਪੁੱਠੇ ਪਾਸੇ ਜਾਣ ਡਈ ਏਂ। ਕਿਤੇ ਸੋਚ ਵੀ ਲਿਆ ਕਰ। ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵੀ ਕਿੰਨਾ ਟਾਈਮ ਹੋ ਗਿਆ ਵਾ, ਹਾਰ ਕੇ ਫਿਰ ਕੋਈ ਨਾ ਕੋਈ ਸਾੜ ਫੱਕਣਾ ਹੀ ਪੈਂਦਾ ਵਾ। ਮੈਂ ਤੇ ਮਾਂ ਵਾਂ, ਮੈਨੂੰ ਦੁੱਖ ਹੁੰਦਾ ਵਾ।
ਸਾਡੇ ਤੋਂ ਵੱਧ ਤੁਹਾਨੂੰ ਦੁੱਖ ਵਾ।
ਤੇ ਹੋਰ, ਮੈਨੂੰ ਰਾਤ ਨੀਂਦ ਨਹੀਂ ਆਉਂਦੀ ਸੱਚੀ ਪੁੱਛੇ ਤੇ।
ਆਹੋ, ਸਕੀਮਾਂ ਤੇ ਤੁਸੀਂ ਬੜੀਆਂ ਲਾਉਂਦੇ ਰਹਿੰਦੇ ਹੋ ਪੁੱਠੀਆਂ ਸਿੱਧੀਆਂ, ਤੇ ਨੀਂਦ ਤੁਹਾਨੂੰ ਕਿਉਂ ਨਹੀਂ ਆਉਂਦੀ ਹੈਗੀ?
ਸਕੀਮਾਂ ਫਿਰ ਮੈਨੂੰ ਪਤਾ ਵੀ ਮੇਰੇ ਢਿੱਡ ਨਾਲ ਕੀ ਬਣ ਡਈਆਂ ਨੇ।
ਆਹੋ, ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਹੁਣ ਕੰਮ ਕੁਮ ਕਰ ਲਿਓ, ਮੇਰੇ ਤੋਂ ਨਹੀਂ ਕੁੱਖ ਹੁੰਦਾ।
ਇਹੋ ਗੱਲ ਈ ਨਾ, ਨੂੰਹਾਂ ਧੀਆਂ ਨੂੰ ਆਖੋ ਤੇ ਦੂਜੇ ਕੰਨ ਕੱਢ ਕੇ ਗੱਲ ਤੇ ਉਹ ਜਾਂਦੀਆਂ ਨੇ। ਮੈਂ ਵੀ ਕੁਝ ਸੋਚਣ ਹੀ ਡਈ ਆ, ਪਰ ਨਾ, ਇਹ ਤੇ ਆਉਂ ਜਿਵੇਂ ਅੱਗੇ ਪੱਕੀਆਂ ਪੀਠੀਆਂ, ਕਿਤੇ ਮੰਨਣੀ ਨਹੀਂ ਕਿਸੇ ਕੰਜਰ ਦੀ, ਭਾਵੇਂ ਜੋ ਕੋਈ ਮਰਜ਼ੀ ਆਖੇ, ਕਿਤੇ ਮੁੰਡਾ ਹੀ ਨਾ ਆ ਜਾਵੇ, ਮੈਂ ਸਾਂਭ ਲਵਾਂ।
ਕਿੱਥੇ ਦਿਨ ਆ ਗਿਆ ਵਾ, ਹਜੇ ਝਾੜੂ ਲੱਗਣ ਡਿਆ ਤੇ ਫੁਲਕੇ ਲੱਥਣ ਵਾਲੇ ਆ।
ਪਿੰਦਰ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸ ਤੇ ਚ ਬੂਹਾ ਬੰਦ ਕਰਨ ਵਾਲੀ ਕਿਹੜੀ ਗੱਲ ਐ?
ਪਰ ਮੰਮੀ ਨਾਲ ਤਾਂ ਨਾ ਗੱਲ ਕਰੋਗੇ?
ਉਹ ਇਹੋ ਜਿਹੀ ਕਿਹੜੀ ਗੱਲ ਐ?
ਉਹਨਾਂ ਨੇ ਫੇਰ ਰੌਲਾ ਪਾਉਣਾ ਵਾ।
ਤੂੰ ਦੱਸੇਂਗੀ ਵੀ ਕਿ ਨਹੀਂ ਕੁਝ?
ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਮੰਮੀ ਨਾਲ ਗੱਲ ਕਰੋਗੇ ਕਿ ਨਹੀਂ ਕਰੋਗੇ?
ਜੇ ਕਰਨ ਵਾਲੀ ਹੋਈ ਫਿਰ ਕਰਾਂਗਾ, ਜੇ ਨਹੀਂ ਤਾਂ ਰਹਿਣ ਦਾਂਗਾ।
ਨਹੀਂ ਨਾ ਕਰਨੀ ਤੁਸੀਂ।
ਚੱਲ ਨਹੀਂ ਕਰਦਾ, ਦੱਸ।
ਪਿੰਦਰ, ਤੁਸੀਂ ਪੁੱਛਣ ਡਏ ਹੋ ਨਾ ਕੱਲ ਵੀ ਕਿੱਥੇ ਗਈਆਂ ਉਹ?
ਆਹੋ।
ਮੰਮੀ ਨੇ ਮੈਨੂੰ ਕਿਸੇ ਬਾਬੇ ਬੂਬੇ ਤੇ ਖੜਿਆ ਸੀ।
ਬਾਬੇ ਤੇ ਖੜਿਆ ਸੀ? ਉਹ ਕਿਉਂ?
ਕੀ ਦੱਸਾਂ ਮੈਂ ਤੁਹਾਨੂੰ, ਉੱਥੇ ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਮੈਂ ਨਹੀਂ ਜਾਣਾ, ਬਥੇਰਾ ਸਮਝਾਇਆ ਸੀ, ਪਰ ਮੰਨਦੇ ਨਹੀਂ ਮੇਰੀ ਗੱਲ। ਮੈਨੂੰ ਆਂਹਦੇ ਸੀ, ਜੇ ਤੂੰ ਮੇਰੇ ਨਾਲ ਨਹੀਂ ਨਾ ਜਾਣਾ ਤੇ ਫਿਰ ਆਪਣੇ ਪੇਕੇ ਚੱਲ ਜਾ। ਮੈਂ ਵੀ ਫਿਰ ਚੱਲ ਗਈ ਇਹਨਾਂ ਦੀ ਖੁਸ਼ੀ ਨੂੰ। ਉੱਥੇ 5 ਰੁਪਈਆਂ ਦੀ ਦਿੱਤੀ ਹੈ ਇਹਨਾਂ ਨੇ, ਤੇ ਓਦਾਂ ਰੁਪਈਆ ਨਹੀਂ ਖਰਚ ਕੇ ਖੁਸ਼ ਹੈਗੇ। ਆਂਹਦੇ ਸੀ ਵੀ ਇਹਨਾਂ ਦੇ ਕੋਈ ਔਲਾਦ ਨਹੀਂ ਹੋਣ ਦੀ।
ਲੈ ਦੱਸ।
ਮੈਂ ਕਿਹਾ ਵੀ ਗੁਰੂ ਘਰੇ ਜਾਣੇ ਮਾੜਾ ਵਾ ਉਹ?
ਆਹੋ, ਜੇ ਜਾਣਾ ਤੇ ਉੱਥੋਂ ਸਭ ਕੁਝ ਮੰਗੋ।
ਉਹੀ ਨਾ, ਉੱਥੇ ਜਾ ਕੇ ਖੁਸ਼ ਨਹੀਂ ਹੈਗੇ ਤੇ ਇਹੋ ਜਿਹੇ ਪਖੰਡੀਆਂ ਬਾਬਿਆਂ ਕੋਲ ਜਾਣ ਨੂੰ ਬੜੇ ਚੰਗੇ ਭਲੇ ਨੇ। ਤੇ ਨਾਲੇ ਇੰਨੇ ਇੰਨੇ ਉਹਨਾਂ ਨੂੰ ਪੈਸੇ ਦੇ ਕੇ ਆਈਦੇ ਤੇ ਸਾਡਾ ਗੁਰੂ ਕਿਹੜਾ ਪੈਸੇ ਮੰਗਦਾ ਵਾ?
ਮੈਨੂੰ ਨਵਦੀਪ,
ਚੀਜ਼ਾਂ ਸਾਰੀਆਂ ਦਿੰਦੇ ਨੇ।
ਮੈਨੂੰ ਸਮਝ ਨਹੀਂ ਆਉਣ ਡਈ, ਚੱਲ ਓਦਾਂ ਮੰਮੀ ਭਾਵੇਂ ਜਿੱਦਾਂ ਮਰਜ਼ੀ ਏ, ਇਹੋ ਜਿਹਾ ਮੰਮੀ ਨੇ ਕਦੀ ਕੰਮ ਨਹੀਂ ਕੀਤਾ। ਆਹ ਕਿੰਨੇ ਪੁੱਠੀ ਮੱਤ ਦੇਤੀ?
ਕੀ ਪਤਾ ਕਰਦੇ ਹੋਣ ਪਹਿਲਾਂ ਵੀ।
ਉਹ ਨਹੀਂ, ਨਹੀਂ।
ਕੀ ਪਤਾ ਉਹਨਾਂ ਦਾ ਕੀ ਕੁਝ ਕਰਦੇ।
ਉਹ ਨਹੀਂ ਨਵਦੀਪ, ਐਦਾਂ ਉਹਨਾਂ ਕਦੀ ਨਹੀਂ ਕੀਤਾ ਹੈਗਾ। ਚਲੋ ਮੰਨਿਆ ਹਾਂ, ਓਦਾਂ ਸੁਭਾਅ ਨਹੀਂ ਠੀਕ ਉਹਨਾਂ ਦਾ, ਵੀ ਗੁੱਸੇ ਵਾਲੇ ਨੇ, ਪਰ ਇਹੋ ਜਿਹਾ ਮੈਂ ਨਹੀਂ ਕਦੀ ਵੇਖਿਆ ਹੈਗਾ ਤੇ ਨਾ ਕਦੀ ਗੱਲ ਸਾਡੇ ਘਰ ਵਿੱਚ ਇਹ ਵਾਲੀ ਹੋਈ ਏ। ਤੈਨੂੰ ਵੀ ਕਿੰਨਾ ਚਿਰ ਹੋ ਗਿਆ ਇੱਥੇ ਆਈ ਨੂੰ, ਪਤਾ ਲੱਗ ਹੀ ਜਾਂਦਾ।
ਤੁਹਾਨੂੰ ਪੁੱਛ ਕੇ ਜਾਣਾ ਉਹਨਾਂ ਨੇ?
ਪਰ ਫਿਰ ਵੀ ਨਵਦੀਪ।
ਪਰ ਏਦਾਂ ਕੋਈ ਬੰਦਾ ਸ਼ੁਦਾਈ ਥੋੜੀ ਹੁੰਦਾ ਵਾ ਵੀ ਕਿਸੇ ਨੇ ਦੱਸਿਆ ਤੇ ਉਹਦੇ ਮਗਰ ਲੱਗ ਕੇ ਤੇ ਤੁਰ ਪੈਂਦਾ ਹੈ। ਪਹਿਲਾਂ ਮੰਮੀ ਕਿਤੇ ਆਉਂਦੇ ਜਾਂਦੇ ਹੋਣਗੇ ਤਾਂ ਹੀ ਮੈਨੂੰ ਉੱਥੇ ਲੈ ਕੇ ਗਏ ਆ।
ਪਰ ਨਵਦੀਪ, ਮੈਨੂੰ ਨਹੀਂ ਯਕੀਨ ਹੈਗਾ।
ਤੇ ਜਿਹੜੀ ਮੈਂ ਆਪ ਉੱਥੋਂ ਹੋ ਕੇ ਆਈ ਆ, ਤੁਹਾਨੂੰ ਨਹੀਂ ਮੇਰੇ ਤੇ ਯਕੀਨ ਨਹੀਂ ਹੈਗਾ? ਮੈਂ ਝੂਠ ਬੋਲਣ ਡਈ ਆ?
ਮੈਂ ਪੁੱਛਾਂ ਤੇ ਸਹੀ ਵੀ ਹੈ ਕੌਣ ਸੀ ਉਹ?
ਮੇਰੀ ਗੱਲ ਸੁਣੋ, ਮੈਂ ਤਾਂ ਹੀ ਤੇ ਤੁਹਾਨੂੰ ਕਿਹਾ ਸੀ ਵੀ ਮੰਮੀ ਨਾਲ ਨਹੀਂ ਗੱਲ ਕਰਨੀ, ਉਹਨਾਂ ਨੇ ਲੜਾਈ ਪਾ ਲੈਣੀ ਘਰ ਦੇ ਵਿੱਚ। ਮੈਨੂੰ ਆਂਹਦੇ ਸੀ ਪਿੰਦਰ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਮੇਰੀ ਸੁਣ ਗੱਲ, ਅੱਜ ਨਹੀਂ ਕੱਲ ਨੂੰ ਫੇਰ ਖੜਨਗੇ, ਕਿੰਨਾ ਕੁ ਚਿਰ ਚੁੱਪ ਰਹੇਂਗੀ? ਆਹ ਮੈਨੂੰ ਨਹੀਂ ਕੰਮ ਚੰਗੇ ਲੱਗਦੇ ਹੈਗੇ।
ਚੰਗਾ ਤੇ ਮੈਨੂੰ ਵੀ ਨਹੀਂ ਲੱਗਾ ਹੈਗਾ।
ਆ ਤੇ ਫੇਰ?
ਤਾਂ ਹੀ ਤੇ ਮੈਂ ਤੁਹਾਡੇ ਨਾਲ ਗੱਲ ਕਰ ਹੀ ਲਈ ਏ।
ਹੁਣ ਜੇ ਕਹਿਣਗੇ ਨਾ ਤੇ ਮੈਨੂੰ ਦੱਸੀਂ ਤੂੰ, ਠੀਕ ਆ? ਨਾਲ ਮੈਂ ਵੀ ਵੇਖਾਂਗਾ ਨਾ ਕੌਣ ਆਏ ਉਹ। ਹੱਦ ਹੋ ਗਈ ਏ, ਓਦਾਂ ਤੇ ਰੁਪਈਆ ਨਹੀਂ ਭੋਰਦੇ ਹੈਗੇ।
ਤੇ ਹੋਰ ਉਹੀ ਤੇ।
ਦਿੱਤੇ ਕਿੰਨੇ ਉੱਥੇ ਪੈਸੇ?
10,000 ਰੁਪਏ ਦੇ ਕੇ ਆਏ ਜੇ।
10,000?
ਤੇ ਹੋਰ।
ਵਾਹ ਜੀ ਵਾਹ, ਇਹੋ ਕਿਸੇ ਹੋਰ ਨੂੰ ਦਓ ਕਿ ਦਾਨ ਪੁੰਨ ਕਰੋ।
ਪਤਾ ਨਹੀਂ ਉਹਨਾਂ ਨੇ ਕੀ ਦਿੱਤਾ ਕੀ ਨਹੀਂ ਦਿੱਤਾ, ਸਾਰੀ ਗੱਲ ਦਾ ਮੈਨੂੰ ਵੀ ਨਹੀਂ ਪਤਾ ਹੈਗਾ। ਇੰਨੇ ਕੁ ਪੈਸੇ ਮੈਨੂੰ ਸੁਣੇ, ਮੈਨੂੰ ਤੇ ਪਿੱਛੇ ਹੀ ਬਿਠਾ ਛੱਡਿਆ ਸੀ ਇਹਨਾਂ ਨੇ।
ਮੈਂ ਵੀ ਸੋਚਾਂ ਵੀ ਰਾਤੀ ਮੰਮੀ ਕਰਦੀ ਕੀ ਫਿਰਨ ਡਏ ਨੇ।
ਪਤਾ ਨਹੀਂ ਕੀ ਕੁਝ ਉਹਨਾਂ ਨੇ ਦਿੱਤਾ ਦਿੱਤਾ ਉਹ ਦੇ ਨੇ ਕਰਨ।
ਹੈ ਕਿੱਥੇ ਪਿਆ, ਕਿੱਥੇ ਸਮਾਨ ਜਿਹਾ ਜਿਹੜਾ ਦਿੱਤਾ ਕੋਈ ਇਹਨਾਂ ਨੇ?
ਮੈਨੂੰ ਨਹੀਂ ਪਤਾ ਕਿੱਥੇ ਰੱਖਿਆ ਇਹਨਾਂ ਨੇ।
ਤੂੰ ਮਾਸਾ ਧਿਆਨ ਤੇ ਰੱਖਣਾ ਸੀ ਨਾ।
ਮੈਨੂੰ ਉਹ ਪਹਿਲਾਂ ਹੀ ਕਹਿ ਦਿੰਦੇ, ਜਾ ਪਰਾਂ ਚੱਲ ਜਾ, ਬਾਹਰ ਚੱਲ ਜਾ।
ਅੱਵਲ ਤੇ ਜਦੋਂ ਤੈਨੂੰ ਕਿਹਾ ਸੀ, ਤੂੰ ਮੈਨੂੰ ਉਸੇ ਵੇਲੇ ਦੱਸਦੀ।
ਤੁਸੀਂ ਘਰ ਹੀ ਨਹੀਂ ਸੀ ਹੈਗੇ। ਇਹੋ ਚੀਜ਼ ਦਾ ਤੇ ਉਹਨਾਂ ਨੇ ਫਾਇਦਾ ਚੁੱਕਿਆ ਕਿ ਪਿੰਦਰ ਨੂੰ ਟਾਈਮ ਲੱਗ ਜਾਣਾ ਵਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਹੋ ਆਉਣਾ ਵਾ।
ਹੁਣ ਜਦੋਂ ਵੀ ਕਿਤੇ ਕਹਿਣਗੇ ਨਾ ਤੇ ਮੇਰੇ ਨਾਲ ਗੱਲ ਜ਼ਰੂਰ ਕਰੀਂ, ਚੰਗਾ?
ਕੋਈ ਗੱਲ ਨਹੀਂ, ਮੈਂ ਤਾਂ ਹੀ ਮੈਂ ਤੁਹਾਨੂੰ ਦੱਸਦਾ ਵਾ ਨਾ।
ਆਹੋ, ਮੈਂ ਵੀ ਏਦਾਂ ਗਾਂਹ ਤੋਂ ਨਹੀਂ ਕਰਨਾ ਹੈਗਾ, ਨਹੀਂ ਏਦਾਂ ਨਵਦੀਪ ਚੰਗੇ ਲੱਗੀਦਾ। ਜੇ ਕਿਸੇ ਨੂੰ ਪਤਾ ਲੱਗਾ ਤੇ ਫੇਰ?
ਉਹੀ ਤੇ ਗੱਲ ਵਾ ਨਾ।
ਆਹੋ।
ਉਦਾਂ ਹੀ ਬੜੇ ਸਿਆਣੇ ਬਣਦੇ ਆ।
ਬਸ ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੇ, ਤੁਸੀਂ ਸੁਣਾਓ? ਹਾਂਜੀ ਹਾਂਜੀ, ਹੋਰ ਵਧੀਆ ਚੱਲਦਾ ਕਾਰੋਬਾਰ? ਹਾਂਜੀ ਹਾਂਜੀ, ਠੀਕ ਠੀਕ, ਸਭ ਵਧੀਆ। ਨਹੀਂ ਨਹੀਂ, ਹੁਕਮ ਕਾਹਦਾ ਕਰਨਾ, ਬੇਨਤੀ ਸੀ ਥੋੜ੍ਹੀ ਜਿਹੀ। 5000 ਰੁਪਈਆ ਚਾਹੀਦਾ ਸੀ ਥੋੜ੍ਹੇ ਦਿਨਾਂ ਲਈ। ਹਾਂਜੀ, ਉਹ ਨਾ ਕੰਮ ਜਿਹਾ ਪੈ ਗਿਆ ਸੀ ਤੇ ਥੋੜ੍ਹਾ ਜਿਹਾ ਨਾ ਹੱਥ ਟਾਈਟ ਚੱਲਣ ਡਿਆ ਸੀ। 10 ਕੁ ਦਿਨ ਲਈ ਸਿਰਫ ਚਾਹੀਦਾ ਵਾ, ਫਿਰ ਤੁਹਾਨੂੰ ਮੈਂ ਆਪੇ ਘਰੇ ਫੜਾ ਜਾਵਾਂਗਾ। ਹਾਂਜੀ। ਨਹੀਂ ਨਹੀਂ ਨਹੀਂ, ਵੱਧ ਦੀ ਨਹੀਂ ਜ਼ਰੂਰਤ, ਸਿਰਫ ਇੰਨੇ ਕੁ ਚਾਹੀਦੇ ਆ, ਸਰ ਜਾਣਾ। ਚਲੋ ਠੀਕ ਜੇ, ਤੇ ਹੁਣ ਘਰੇ ਹੀ ਜੇ? ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਉਹਨਾਂ ਕੋਲ ਫੜ ਲਾਂਗਾ, ਫਾਦਰ ਸਾਹਿਬ ਕੋਲ, ਤੁਹਾਡੇ ਕੋਲ ਫੜ ਲਾਂਗਾ। ਹਾਂ, ਮੈਂ ਨਿਕਲਣ ਲੱਗਾ ਬਸ ਘਰੋਂ, ਉਹਨਾਂ ਨੂੰ ਕਹਿ ਦਿਓ। ਠੀਕ ਹੈ ਵੀਰ ਜੀ, ਠੀਕ ਹੈ, ਮਿਹਰਬਾਨੀ।
ਰੋਟੀ ਲਿਆਂਦਾ ਜੀ?
ਰੋਟੀ ਨੂੰ ਤਾਂ ਗੁਰਲੀਨ ਭੁੱਖ ਜਿਹੀ ਨਹੀਂ ਯਾਰ ਲੱਗਣ ਡਈ।
ਭੁੱਖ ਕਿਉਂ ਨਹੀਂ ਲੱਗਣ ਡਈ? ਤੁਸੀਂ ਰਾਤੀ ਵੀ ਨਹੀਂ ਸੀ ਰੋਟੀ ਖਾਧੀ। ਇੱਕ ਰੋਟੀ ਖਾਧੀ ਸੀ ਤੁਸੀਂ ਰਾਤੀ, ਤੇ ਤੁਸੀਂ ਤੇ ਪਤਾ ਨਹੀਂ ਕਿਉਂ ਤੋਂ ਦਿਲ ਛੱਡ ਕੇ ਬੈਠੇ ਹੋ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ ਗੁਰਲੀਨ, ਉਦਾਂ ਹੀ ਕੇਵਲ ਤੈਨੂੰ ਪਤਾ ਵੀ ਮਨ ਜਿਹਾ ਨਹੀਂ ਕਰਦਾ ਹੈਗਾ। ਤੇ ਕੋਈ ਗੱਲ ਨਹੀਂ, ਉਹ ਤੂੰ ਛੱਡ ਤੇ ਸੌਦੇ ਵਾਲੀ ਪਰਚੀ ਨਾਲੇ ਮੈਨੂੰ ਫੜਾ ਦੀਂ। ਲਿਖ ਲਿਆ ਨਾ ਸਾਰਾ?
ਸੌਦਾ ਤੇ ਮੈਂ ਲਿਖਿਆ, ਤੇ ਤੁਸੀਂ ਤੇ ਕਹਿਣ ਡਏ ਮੇਰੇ ਕੋਲ ਪੈਸੇ ਹੈ ਨਹੀਂ ਆ।
ਉਹ ਇਹਦੀ ਨਾ ਟੈਨਸ਼ਨ ਲੈ, ਮੈਂ ਕਰ ਲਿਆ ਇੰਤਜ਼ਾਮ, ਪੁੱਛ ਲਏ ਕਿਸੇ ਕੋਲੋਂ ਪੈਸੇ।
ਅੱਛਾ।
ਹਾਂ, ਤੇ ਨਾਲੇ ਇੱਕ ਗੱਲ ਹੋਰ ਹੀ, ਉਹ ਨਾ ਗੈਸ ਵਾਲੇ ਸਿਲੰਡਰ ਵਾਲੀ ਗੱਡੀ ਵਾਲੇ ਮੁੰਡੇ ਨੂੰ ਮੈਂ ਫੋਨ ਕੀਤਾ ਸੀ, ਉਹਨੂੰ ਮੈਂ ਕਿਹਾ ਵੀ ਘਰ ਸਿਲੰਡਰ ਫੜਾ ਜੇ, ਆਪੇ ਮੈਂ ਪੈਸੇ ਉਹਨੂੰ ਕੱਲ੍ਹ ਨੂੰ ਫੜਾ ਦਾਂਗਾ।
ਚਲੋ ਕੋਈ ਗੱਲ ਨਹੀਂ।
ਹਾਂ।
ਤੇ ਮੈਂ ਓਦਾਂ ਸੋਚਣ ਡਈ ਹਾਂ ਝਾੜੂ ਲਾਉਂਦੀ ਲਾਉਂਦੀ, ਤੇ ਮੈਂ ਕਹਿਣ ਡਈ ਹਾਂ ਵੀ ਕਿੱਡਾ ਸੋਹਣਾ ਸੀ ਉਹਦਾ ਵਿਆਹ ਕੀਤਾ ਸੀ, ਤੇ ਸਾਰੇ ਆਂਹਦੇ ਸੀ ਵੀ ਏਡੇ ਸੌਖੇ ਘਰ ਕਵਲ ਵਿਆਹੀ ਗਈ, ਤੇ ਜਿੱਦਾਂ ਨਾ ਨਜ਼ਰ ਹੀ ਲੱਗ ਗਈ ਉਹਨੂੰ।
ਸੱਚ ਪੁੱਛੇਂ ਨਾ ਗੁਰਲੀਨ, ਮੈਨੂੰ ਵੀ ਇਸੇ ਗੱਲ ਤੇ ਝੋਰਾ, ਤੇ ਮੈਨੂੰ ਨਾ ਰਾਤ ਨੀਂਦ ਵੀ ਨਹੀਂ ਆਈ ਹੈਗੀ, ਸਾਰੀ ਰਾਤ ਜਾਗ ਕੇ ਕੱਟੀ ਓ। ਸਿਰਫ ਜਦੋਂ ਬਾਬਾ ਮਨੇਰੇ ਬੋਲਿਆ ਨਾ, ਉਦੋਂ ਮਾੜੀ ਜਿਹੀ ਅੱਖ ਲੱਗੀ ਤੇ ਫੇਰ ਖੁੱਲ੍ਹ ਗਈ।
ਉਹ ਤੇ ਮੈਂ ਵੀ ਜਾਣਨੀ ਆ ਤੁਹਾਨੂੰ ਵੀ ਨਹੀਂ ਕੱਲ੍ਹ ਦਾ ਨਾ ਰੋਟੀ ਖਾਂਦੇ ਚੱਜ ਨਾਲ ਨਾ।
ਜਦੋਂ ਧੀਆਂ ਦੁਖੀ ਹੋਣ ਨਾ ਤੇ ਫਿਰ ਨੀਂਦ ਨਹੀਂ ਪੈਂਦੀ ਹੈਗੀ ਤੇ ਨਾ ਹੀ ਕੁਛ ਸੁੱਝਦਾ ਈ। ਹੁਣ ਆ ਵੀ ਮੈਂ ਜਿਹੜਾ ਜਾਣਾ ਨਾ ਸ਼ਹਿਰ, ਇਹ ਮੇਰਾ ਮਨ ਜਾਣਦਾ ਜਾਂ ਮੇਰਾ ਰੱਬ ਜਾਣਦਾ ਵੀ ਮੈਂ ਕਿੱਦਾਂ ਭਰੇ ਪੈਰੀਂ ਜਾਣਾ ਵਾ।
ਹੈ ਤਾਂ ਸਹੀ ਆ, ਪਰ ਤੁਸੀਂ ਵੀ ਨਾ ਇੰਨੀ ਟੈਨਸ਼ਨ ਲਓ। ਜੇ ਤੁਸੀਂ ਟੈਨਸ਼ਨ ਲਓਗੇ ਤਾਂ ਕਵਲ ਕਿੱਦਾਂ ਦਿਨ ਕੱਟੇਗੀ? ਤੁਸੀਂ ਸਾਡੇ ਵੱਲ ਵੀ ਵੇਖੋ, ਉਹ ਨਿੱਕੀਆਂ ਨਿੱਕੀਆਂ ਆਪਣੀਆਂ ਧੀਆਂ ਵੱਲ ਵੀ ਵੇਖੋ। ਤੁਸੀਂ ਨਾਲੇ ਆਪੇ ਆਂਦੇ ਹੁੰਦੇ ਵੀ ਸਦਾ ਦਿਨ ਏਦਾਂ ਨਹੀਂ ਰਹਿੰਦੇ ਹੁੰਦੇ, ਬੰਦੇ ਤੇ ਬਦਲ ਜਾਂਦੇ ਹੁੰਦੇ ਆ। ਨਾਲੇ ਭਾਜੀ ਨੇ ਕਾਗਜ਼ ਤੇ ਲਾਏ ਆ ਕਵਲ ਦੇ, ਕੀ ਪਤਾ ਕਦੋਂ ਨਿਕਲ ਆਉਣ ਤੇ ਕਵਲ ਚੱਲ ਜੇ ਤੇ ਬਾਅਦ ਚ ਅਸੀਂ ਪਰਿਵਾਰ ਨੂੰ ਕੀ ਕਰਨਾ ਵਾ?
ਗੁਰਲੀਨ, ਸੁੱਖ ਨਾਲ ਜਿਹੜੇ ਆ ਸਾਲ ਵੀ ਨਿਕਲ ਜਾਂਦੇ ਆ। ਉੱਥੇ ਹੁਣ ਕਵਲ ਕੱਲੀ ਆ ਤੇ ਮੰਨ ਲਓ ਜਦੋਂ ਇਦਾਂ ਘਰ 'ਚ ਕਲੇਸ਼ ਹੋਵੇ ਨਾ, ਤੇ ਉੱਥੇ ਇੱਕ ਘੰਟਾ ਵੀ ਕੱਢਣਾ ਔਖਾ ਹੁੰਦਾ। ਤੇ ਨਾਲੇ ਜਿਹੜੇ ਬਾਹਰ ਦੇ ਸਿਸਟਮ ਆ ਨਾ ਅੱਜ ਕੱਲ, ਇਹਨਾਂ ਦਾ ਕੋਈ ਵੀ ਮੈਨੂੰ ਨਹੀਂ ਵਿਸ਼ਵਾਸ ਹੈਗਾ। ਕੀ ਪਤਾ ਕੰਮ ਬਣ ਜੇ ਤੇ ਮਹੀਨੇ ਨੂੰ ਬਣ ਜੇ, ਤੇ ਨਾ ਬਣੇ ਤੇ 5 ਸਾਲ ਨਾ ਬਣੇ। ਉਹ ਪਿੰਡ ਤੂੰ ਵੇਖਿਆ ਨਾ ਮਨਿੰਦਰ ਹੁਣੀ, ਕਦੋਂ ਦੇ ਵਿਚਾਰੇ ਉਹਨਾਂ ਦੀ ਭੈਣ ਘਰ ਬੈਠੀ ਆ। ਅੱਜ ਖੜਦੇ ਆ, ਕੱਲ ਖੜਦੇ ਆ, ਪਰਸੋਂ ਖੜਦੇ ਆ, 4 ਸਾਲ ਏਦਾਂ ਹੀ ਲੰਘ ਗਏ ਲਾਰਿਆਂ 'ਚ।
ਕੋਈ ਗੱਲ ਨਹੀਂ, ਵਾਹਿਗੁਰੂ ਅੱਗੇ ਹੱਥ ਜੋੜੋ, ਟੈਨਸ਼ਨ ਨਾ ਲਓ, ਆਪੇ ਵਾਹਿਗੁਰੂ ਕਰੇਗਾ ਹੱਲ ਇਹਦਾ।
ਤੇ ਨਾਲੇ ਕਵਲ ਕੀ ਸੋਚਦੀ ਹੋਊਗੀ ਵੀ ਮੇਰੇ ਭਰਾ ਨੇ ਕੋਈ ਗੱਲ ਹੀ ਨਹੀਂ ਪੁੱਛੀ, ਵਿਚਾਰੀ ਦੁਖੀ ਆ। ਮੈਨੂੰ ਉਹਦਾ ਹੋਣ ਡਿਆ ਵਾ, ਮੈਨੂੰ ਉਹਦੇ ਵੱਲ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਸੋਚ ਸੋਚ ਕੇ ਵੀ ਉਹ ਕਿੱਦਾਂ ਕਰਨ ਡਈ ਹੋਊਗੀ। ਹੁਣ ਸਾਨੂੰ ਕੀ ਪਤਾ, ਅਸੀਂ ਕਿਹੜਾ 24 ਘੰਟੇ ਲਾਗੇ ਆ, ਵੀ ਉਹ ਹੋਰ ਕੀ ਤੰਗੀਆਂ ਦੇਣ ਡੇ ਉੱਥੇ, ਕੀ ਕਰਨ ਡੇ ਆ। ਪਤਾ ਨਹੀਂ ਵਿਚਾਰੀ ਨੇ ਕਿਹੜੇ ਕਰਮ ਮਾੜੇ ਕੀਤੇ ਆ।
ਕੀਤਾ ਤਾਂ ਲਵ ਮੈਂ ਆਪਣੇ ਵੱਲੋਂ ਚੰਗਾ ਸੀ, ਹੋ ਬੁਰਾ ਗਿਆ ਵਾ। ਮੈਂ ਤੇ ਇਹ ਸੋਚਿਆ ਵੀ ਚੱਲ ਇੱਥੇ ਔਖੇ ਦਿਨ ਕੱਟੇ ਉਹਨੇ ਤੰਗੀ ਦੇ ਤੇ ਗਾਂਹ ਸੁੱਖ ਲਏਗੀ।
ਗੁਰਲੀਨ, ਗੱਲ ਤੇ ਤੇਰੀ ਠੀਕ ਆ, ਪਰ ਤੁਹਾਡਾ ਵੀ ਇਹ 'ਚ ਕੀ ਕਸੂਰ ਆ? ਹੁਣ ਕੋਈ ਵੀ ਇਨਸਾਨ ਜਿਹੜਾ ਵਾ, ਉਹਦੇ ਵਿੱਚ ਤੇ ਵੜ ਕੇ ਵੇਖਿਆ ਨਹੀਂ ਜਾਂਦਾ ਹੈਗਾ। ਤੇ ਨਾਲੇ ਵੇਖ ਲਾ, ਸਾਰਾ ਕੁਝ ਉਹਨਾਂ ਕੋਲ ਬਣਿਆ ਵਾ ਭਾਜੀ ਹੁਣਾਂ ਕੋਲ, ਘਰ ਬਾਰ, ਜ਼ਮੀਨ ਜਾਇਦਾਦ, ਸਾਰਾ ਕੁਝ ਰੱਬ ਨੇ ਦਿੱਤਾ ਵਾ, ਪਰ ਕਰਮਾਂ ਤੋਂ ਬਗੈਰ ਸੁੱਖ ਨਹੀਂ ਮਿਲਦਾ। ਵੇਖ ਲਾ ਵੀ ਘਰ 'ਚ ਜੀ ਕਿੰਨੇ ਕੁ, ਤਿੰਨ ਤੇ ਜੀ ਨੇ ਮਗਰੋਂ, ਤੇ ਦੱਸ ਕਾਹਦੀ ਕਿ ਲੜਾਈ ਆ? ਇਹੋ ਸੋਚ ਸੋਚ ਕੇ ਤੇ ਮੈਂ ਅੰਦਰੋਂ ਅੰਦਰ ਮਰਨ ਡਿਆ ਆਪਣੇ ਆਪ 'ਚ।
ਇਹੋ ਤਾਂ ਮੈਨੂੰ ਨਹੀਂ ਸਮਝ ਆਉਂਦੀ, ਜਿੱਦਣ ਉਹਨਾਂ ਪੁੱਤ ਵਿਆਹੁਣਾ ਸੀ ਉਦਣ ਗੱਲਾਂ ਹੋਰ ਸੀ ਤੇ ਹੁਣ ਗੱਲਾਂ ਉਹਨਾਂ ਦੀਆਂ ਹੋਰ ਹੋ ਗਈਆਂ ਨੇ।
ਬੜਾ ਔਖਾ, ਸਹੀ ਪੁੱਛੋ ਤਾਂ ਅੱਜ ਦੇ ਸਮੇਂ ਦੇ ਵਿੱਚ ਨਾ ਧੀਆਂ ਵਾਲਿਆਂ ਦਾ ਕੋਈ ਜੀਣਾ ਨਹੀਂ ਮੈਨੂੰ ਲੱਗਣ ਡਿਆ। ਇਦਾਂ ਕਰਦੇ ਆ ਲੋਕ, ਬਾਹਰੋਂ ਕੁਝ ਹੋਰ ਹੁੰਦੇ ਆ ਤੇ ਅੰਦਰੋਂ ਕੁਝ ਹੋਰ ਹੁੰਦੇ ਆ। ਠੀਕ ਹੈ ਕਿ ਕੋਈ ਗਲਤੀ ਹੁੰਦੀ ਆ ਤੇ ਕੋਈ ਸਮਝਾਉਣ ਦਾ ਤਰੀਕਾ ਹੁੰਦਾ, ਸਾਨੂੰ ਦੱਸਣ, ਅਸੀਂ ਆਪਣੀ ਜਾ ਕੇ ਭੈਣ ਨੂੰ ਸਮਝਾਵਾਂਗੇ। ਜਿੱਥੇ ਉਹਦੀ ਗਲਤੀ ਹੈ, ਉਹਦੀ ਗਲਤੀ ਕੱਢਾਂਗੇ ਵੀ ਸਹੀ, ਪਰ ਇਦਾਂ ਵੀ ਕੋਈ ਕਰਦਾ ਵਾ ਵੀ ਅਗਲੇ ਨੂੰ ਤੰਗ ਕਰੀਏ ਬੱਚੇ ਨੂੰ? ਗੁਰਲੀਨ, ਨਾਲ ਇੱਕ ਗੱਲ ਹੋਰ, ਆਪਣੀ ਭਰਜਾਈ ਨੂੰ ਪੁੱਛ ਲਈਂ, ਜੇ ਦਾਜ ਵੱਲੋਂ ਕੋਈ ਪ੍ਰੈਸ਼ਰ ਦਿੰਦੇ ਨਾ ਜਾਂ ਕੁਝ ਵੀ, ਤੇ ਕਿਸੇ ਗੱਲ ਤੋਂ ਉਹਨੂੰ ਕਹਿ ਝੱਕੀਂ ਨਾ ਹੈਗਾ। ਜਿੱਥੇ ਆਪਾਂ ਇੰਨਾ ਅੱਗੇ ਔਖੇ ਸੌਖੇ ਹੋਏ ਹਾਂ, ਉੱਥੇ ਹੋਰ ਕਰਜ਼ਾ ਯਾਰ ਚੁੱਕ ਲਾਂਗੇ। ਜੇ ਕਰਮਾਂ 'ਚ ਮਹਾਰਾਜ ਨੇ ਲਿਖਿਆ ਹੋਊਗਾ ਤੇ ਸਾਡੇ ਵੀ ਦਿਨ ਆਪੇ ਸੌਖੇ ਆ ਜਾਣਗੇ, ਪਰ ਅਸੀਂ ਆਪਣੀ ਭੈਣ ਨੂੰ ਨਹੀਂ ਦਿੱਕਤ ਆਉਣ ਦੇਣੀ। ਭਾਜੀ ਤੇ ਮੈਨੂੰ ਪਤਾ ਇਦਾਂ ਦੇ ਹੈ ਨਹੀਂ ਆ, ਪਰ ਬਾਕੀ ਪਰਿਵਾਰ ਦਾ ਕੋਈ ਪਤਾ ਨਹੀਂ ਨਾ ਹੁੰਦਾ।
ਨਹੀਂ, ਮੈਂ ਇਦਾਂ ਦੀ ਗੱਲ ਕੀਤੀ? ਇਦਾਂ ਦੀ ਗੱਲ ਕੋਈ ਵੀ ਨਹੀਂ ਆ। ਲਵ, ਜੇ ਅੱਜ ਮੰਮੀ ਡੈਡੀ ਹੁੰਦੇ ਨਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੋਣੀ, ਉਹਨਾਂ ਆਪੇ ਸਭ ਕੁਝ ਕਰ ਲੈਣਾ ਸੀ। ਸਿਆਣਿਆਂ ਸੱਚ ਹੀ ਕਿਹਾ ਵਾ, ਜਿਹਦੀ ਧੀ ਦੁਖੀ ਨਾ, ਉਹਦਾ ਸੰਸਾਰ ਹੀ ਦੁਖੀ ਆ।
ਸਹੀ ਗੱਲ ਆ ਗੁਰਲੀਨ, ਜਿੰਨਾ ਤੱਕ ਮਾਂ ਪਿਓ ਸਿਰ ਤੇ ਹੁੰਦੇ ਨਾ ਬੱਚੇ ਦੇ, ਓਨਾ ਤੱਕ ਬੋਹੜ ਦੀ ਛਾਂ ਹੁੰਦੇ ਆ। ਪਰ ਇਹ ਆ ਵੀ ਜਦੋਂ ਮਾਂ ਪਿਓ ਦਾ ਸਿਰ ਤੋਂ ਸਾਇਆ ਉੱਠਦਾ ਨਾ, ਫੇਰ ਪਤਾ ਲੱਗਦਾ ਸੰਸਾਰ 'ਚ ਕਿਸ ਭਾਅ ਵਿਕਦੀ ਹੈ।
ਲਵ, ਕਵਲ ਨੂੰ ਲਿਆਉਣਾ ਨਾ ਤਾਂ ਅੱਜ ਲੈ ਆਈਏ। ਮੈਂ ਆਹਨੀ ਆ ਧੀਆਂ ਵਸਦੀਆਂ ਹੀ ਆਪਣੇ ਘਰ ਚੰਗੀਆਂ ਲੱਗਦੀਆਂ ਜਦੋਂ ਵਿਆਹੀਆਂ ਜਾਣ। ਇਹ ਵੀ ਉਹਦਾ ਘਰ ਵਾ।
ਗੁਰਲੀਨ, ਗੱਲ ਤੇ ਤੇਰੀ ਬਿਲਕੁਲ ਠੀਕ ਆ। ਚਲੋ ਬਾਕੀ ਕਰਤਾਰ ਬੈਠਾ ਤੇ ਗੁਰੂ ਰਾਮਦਾਸ, ਬਾਬਾ ਬੁੱਢਾ ਸਾਹਿਬ ਜੋ ਕਰਨਗੇ ਉਹਨਾਂ ਦਾ ਭਾਣਾ ਸਿਰ ਮੱਥੇ ਆ, ਉਹ ਜੋ ਕਰੇਗਾ ਭਲੀ ਕਰੇਗਾ। ਤੇ ਤੂੰ ਏਦਾਂ ਕਰ, ਮੈਨੂੰ ਪਰਚੀ ਫੜਾ ਤੇ ਮੈਂ ਜਾਵਾਂ, ਅੱਗੇ ਲੇਟ ਹੋ ਗਿਆ ਸਭ।
ਰੋਟੀ ਖਾ ਹੀ ਜਾਂਦੇ।
ਮੈਂ ਰੋਟੀ ਨਹੀਂ ਮੈਂ ਖਾਣੀ ਹੈਗੀ, ਆਣ ਕੇ ਵੇਖਾਂਗਾ।